ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਟਮਾਟਰਾਂ ਦੀ ਬਹੁਤ ਹੀ ਲਾਜਵਾਬ ਚਟਣੀ। ਇਹ ਚਟਣੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਇਹ ਚਟਣੀ ਦੀ ਖਾਸ ਗੱਲ ਇਹ ਆ ਕਿ ਇਹਨੂੰ ਆਪਾਂ 1 ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ, ਇਹ ਬਿਲਕੁਲ ਵੀ ਖਰਾਬ ਨਹੀਂ ਹੋਵੇਗੀ। ਇੱਥੇ ਆਪਾਂ ਨੇ 1 ਕਿਲੋ ਟਮਾਟਰ ਲਏ ਨੇ ਜੀ, ਆਪਾਂ ਨੇ 10 ਕੁ ਲੈ ਲਈਆਂ ਨੇ ਸੁੱਕੀਆਂ ਲਾਲ ਮਿਰਚਾਂ। ਇਹਨਾਂ ਨੂੰ ਆਪਾਂ ਪਹਿਲਾਂ ਉਬਾਲਾਂਗੇ। ਇੱਥੇ ਦੇਖੋ ਜੀ, ਮੈਂ ਪਾਣੀ ਗਰਮ ਹੋਣ ਦੇ ਲਈ ਰੱਖਤਾ ਸੀ ਤੇ ਸੇਕ ਜਿਹੜਾ ਆਪਾਂ ਹੁਣ ਫੁੱਲ ਕਰ ਲੈਂਦੇ ਹਾਂ, ਮੀਡੀਅਮ ਤੇ ਰੱਖਿਆ ਹੋਇਆ ਸੀ ਪਹਿਲਾਂ। ਇਹ 'ਚ ਆਪਾਂ ਟਮਾਟਰ ਪਾ ਦਾਂਗੇ। ਟਮਾਟਰਾਂ ਦਾ ਜਦ ਤੱਕ ਛਿਲਕਾ ਜਿਹੜਾ ਆ ਨਹੀਂ, ਸਕਿਨ ਜੀ ਜਿਹੜੀ ਮਤਲਬ ਉਤਰਨ ਲੱਗ ਜੂਗੀ, ਉਦੋਂ ਤੱਕ ਆਪਾਂ ਇਹਨੂੰ ਬੋਇਲ ਕਰਨਾ ਹੈ। ਤੇ ਇਹ ਬਹੁਤ ਹੀ ਵਧੀਆ ਚਟਣੀ ਬਣ ਕੇ ਤਿਆਰ ਹੁੰਦੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਇੱਥੇ ਦੇਖੋ, ਆਪਾਂ ਨੇ ਟਮਾਟਰ ਪਾਣੀ ਵਿੱਚ ਪਾ ਦਿੱਤੇ ਆ ਤੇ ਆਪਾਂ ਨਾਲ ਹੀ ਪਾ ਦਾਂਗੇ ਸੁੱਕੀਆਂ ਲਾਲ ਮਿਰਚਾਂ। ਜੇ ਤੁਹਾਡੇ ਕੋਲ ਸੁੱਕੀਆਂ ਲਾਲ ਮਿਰਚਾਂ ਨਹੀਂ ਹੈਗੀਆਂ ਤਾਂ ਤੁਸੀਂ ਪੀਸੀਆਂ ਹੋਈਆਂ ਵੀ ਬਾਅਦ ਵਿੱਚ ਐਡ ਕਰ ਸਕਦੇ ਹੋ, ਪਰ ਜੇ ਤੁਸੀਂ ਇਦਾਂ ਸੁੱਕੀਆਂ ਪਾਓਗੇ ਤਾਂ ਇਹਨਾਂ ਦੇ ਨਾਲ ਜਿਹੜਾ ਚਟਨੀ ਦਾ ਟੇਸਟ ਆ ਬਹੁਤ ਹੀ ਵਧੀਆ ਆਉਂਦਾ ਹੈ। ਇਹਨਾਂ ਨੂੰ ਆਪਾਂ ਉਹ ਹੁਣ ਜਦੋਂ ਤੱਕ ਇਹਦੀ ਸਕਿਨ ਜਿਹੜੀ ਆ ਉਤਰਨ ਨਹੀਂ ਲੱਗ ਜਾਂਦੀ, ਉਦੋਂ ਤੱਕ ਆਪਾਂ ਉਬਾਲਾਂਗੇ। ਦੇਖੋ ਜੀ, ਇੱਥੇ ਇਹਨਾਂ ਨੂੰ ਪੱਕਦੇ ਹੋਏ 7 ਕੁ ਮਿੰਟ ਹੋ ਗਏ ਆ। ਇੱਥੇ ਤੁਸੀਂ ਦੇਖ ਸਕਦੇ ਹੋ ਟਮਾਟਰਾਂ ਦੀ ਜਿਹੜੀ ਸਕਿਨ ਹੈ ਇਸ ਤਰੀਕੇ ਦੇ ਨਾਲ ਉਤਰਨੀ ਜਿਹੜੀ ਹੈ ਸਟਾਰਟ ਹੋ ਗਈ ਆ। ਇਹ ਲੋ ਜੀ, ਦੇਖ ਸਕਦੇ ਹੋ ਤੁਸੀਂ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਜਦੋਂ ਵੀ ਨਾ ਆਪਾਂ ਨੇ ਚਟਣੀ ਬਣਾਉਣ ਦੇ ਲਈ ਟਮਾਟਰ ਲੈਣੇ ਨੇ, ਟਮਾਟਰ ਬਿਲਕੁਲ ਗੱਦਰ ਜਿਹੇ ਲੈਣੇ ਆ, ਪੋਲੇ ਪੋਲੇ ਜਿਹੇ ਟਮਾਟਰ ਆਪਾਂ ਨਹੀਂ ਲੈਣੇ, ਬਿਲਕੁਲ ਲਾਲ ਅਤੇ ਗੱਦਰ ਟਮਾਟਰ ਲੈਣਾ ਹੈ ਜੀ ਆਪਾਂ ਨੇ। ਦੇਖੋ, ਇੱਥੇ ਆਪਾਂ ਇੱਦਾਂ ਸਕਿਨ ਜਿਹੜੀ ਉਤਰਨ ਲੱਗ ਗਈ, ਇਹਨਾਂ ਨੂੰ ਆਪਾਂ ਹੁਣ ਕੱਢ ਲਵਾਂਗੇ ਤੇ ਗੈਸ ਕਰ ਦੇਵਾਂਗੇ ਬੰਦ। ਇੱਥੇ ਦੇਖੋ ਜੀ, ਆਪਾਂ ਨੇ ਟਮਾਟਰ ਜਿਹੜੇ ਆ ਕੱਢ ਲਏ ਆ। ਇਸ ਤਰੀਕੇ ਦੇ ਨਾਲ ਇਹਨਾਂ ਦੀ ਸਕਿਨ ਬਹੁਤ ਵਧੀਆ ਉਤਰ ਰਹੀ ਆ, ਬਿਲਕੁਲ ਸੌਫਟ ਹੋ ਚੁੱਕੇ ਨੇ। ਇਹਨਾਂ ਨੂੰ ਆਪਾਂ ਥੋੜਾ ਠੰਡਾ ਹੋਣ ਦੇਵਾਂਗੇ। ਤੇ ਇਹ ਵਾਲੀਆਂ ਜਿਹੜੀਆਂ ਮਿਰਚਾਂ ਨੇ, ਇਹਨਾਂ ਨੂੰ ਨਾ ਆਪਾਂ ਨੇ ਇੱਕਦਮ ਫਾਈਨ ਪੇਸਟ ਨਹੀਂ ਕਰਨਾ ਹੈਗਾ, ਦਰਦਰਾ ਜਿਹਾ ਪੀਸਣਾ ਹੈ। ਤੁਸੀਂ ਚਾਹੋ ਕੁੰਡੀ ਸੋਟੇ ਨਾਲ ਵੀ ਕੁੱਟ ਸਕਦੇ ਹੋ, ਚਾਹੋ ਮਿਕਸੀ 'ਚ ਵੀ ਤੁਸੀਂ ਗ੍ਰਾਈਂਡ ਕਰ ਸਕਦੇ ਹੋ, ਪਰ ਕੁੱਟਣਾ ਇਹਨਾਂ ਨੂੰ ਦਰਦਰਾ ਹੈ। ਜੇ ਦਰਦਰਾ ਜਿਹਾ ਕੁੱਟਿਆ ਹੋਊਗਾ ਤਾਂ ਚਿੱਲੀ ਫਲੇਕਸ ਵਾਂਗੂ ਬਹੁਤ ਵਧੀਆ ਇਹ ਦਿਖਣਗੇ ਚਟਨੀ ਦੇ ਵਿੱਚ। ਨਾ ਟਮਾਟਰ ਠੰਡੇ ਹੋ ਗਏ ਆ, ਇਹਨਾਂ ਦੀ ਸਕਿਨ ਆਪਾਂ ਜਿਹੜੀ ਆ ਹਟਾ ਦੇਵਾਂਗੇ ਤੇ ਜਿਹੜਾ ਆਹ ਵਾਲਾ ਹਿੱਸਾ ਏ, ਇਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਕੱਢ ਲਵਾਂਗੇ। ਇਸ ਤਰੀਕੇ ਦੇ ਨਾਲ ਨਾ ਆਪਾਂ ਨੇ ਆਹ ਵਾਲਾ ਹਿੱਸਾ ਕੱਢ ਲੈਣਾ ਹੈ। ਟਮਾਟਰ ਥੋੜੇ ਹਜੇ ਗਰਮ ਹੈ, ਥੋੜੇ ਥੋੜੇ ਜਿਹੇ ਹੀ ਹਜੇ ਠੰਡੇ ਹੋਏ ਸੀ। ਤੇ ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਟਮਾਟਰਾਂ ਤੋਂ ਛਿਲਕਾ ਜਿਹੜਾ ਇਹ ਹਟਾ ਦੇਵਾਂਗੇ ਤੇ ਆਪਾਂ ਬਾਅਦ ਚੋਂ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਆਪਾਂ ਨੇ ਟਮਾਟਰਾਂ ਦਾ ਛਿਲਕਾ ਜਿਹੜਾ ਉਤਾਰ ਲਿਆ ਏ। ਇਹਨਾਂ ਨੂੰ ਨਾ ਹੁਣ ਆਪਾਂ ਇਸ ਤਰੀਕੇ ਦੇ ਨਾਲ ਫੇਹ ਲਵਾਂਗੇ, ਕਿਉਂਕਿ ਨਾ ਤਾਂ ਇਹਨਾਂ ਨੂੰ ਆਪਾਂ ਨੇ ਮਿਕਸੀ 'ਚ ਗ੍ਰਾਈਂਡ ਕਰਨਾ ਏ, ਫਿਰ ਇੱਕਦਮ ਜਿਹੜਾ ਇਹ ਗ੍ਰੇਵੀ ਜੀ ਵਾਂਗੂ ਹੋ ਜੂ, ਚਟਣੀ ਨਹੀਂ ਲੱਗਣੀ ਫਿਰ ਇਹ। ਤੇ ਜੇਕਰ ਤੁਹਾਡੇ ਕੋਲ ਮੈਸ਼ਰ ਹੈਗਾ ਏ ਤਾਂ ਤੁਸੀਂ ਜਿਹਦੇ ਨਾਲ ਆਲੂ ਮੈਸ਼ ਕਰਦੇ ਹੁੰਦੇ ਹੋ, ਮੈਸ਼ਰ ਹੈਗਾ ਏ ਤਾਂ ਤੁਸੀਂ ਉਹਦੇ ਨਾਲ ਮੈਸ਼ ਕਰ ਸਕਦੇ ਹੋ। ਆਪਣੇ ਕੋਲੇ ਹੈ ਨਹੀਂ ਸੀ, ਇਸ ਕਰਕੇ ਆਪਾਂ ਨੇ ਨਾ ਇਦਾਂ ਗਲਾਸ ਦੇ ਨਾਲ ਹੀ ਮੈਸ਼ ਕਰ ਲੈਣੇ ਆ।
ਲੋ ਜੀ, ਇੱਧਰ ਆਪਾਂ ਨੇ ਟਮਾਟਰ ਸਾਰੇ ਮੈਸ਼ ਕਰ ਲਏ ਆ, ਇਸ ਤਰੀਕੇ ਦੇ ਨਾਲ ਕਰਨੇ ਆ ਇਹ, ਤੇ ਇਦਾਂ ਦਿਖਣੇ ਚਾਹੀਦੇ ਆ। ਤੇ ਇਹਦੇ ਵਿੱਚ ਨਾ ਆਪਾਂ ਨੇ ਇੱਕ ਪਿੰਚ ਕੁ ਜਿਹੜਾ ਆ ਰੈੱਡ ਫੂਡ ਕਲਰ ਪਾਇਆ ਆ। ਆਪਸ਼ਨਲ ਆ, ਜੇ ਤੁਹਾਡੇ ਕੋਲ ਹੈਗਾ ਤੁਸੀਂ ਪਾਇਓ, ਜੇ ਨਹੀਂ ਹੈਗਾ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਇਹਨਾਂ ਟਮਾਟਰਾਂ ਨੂੰ ਹੁਣ ਆਪਾਂ ਇੱਕ ਪੈਨ ਰੱਖ ਲਿਆ ਜੀ ਇੱਧਰ ਗੈਸ ਦੇ ਉੱਤੇ, ਇਹਦੇ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਨਾ ਆਪਾਂ ਨੇ ਪਕਾਉਣਾ ਏ। ਇਹ ਪੈਨ ਨਾ ਮੈਂ ਪਹਿਲਾਂ ਹੀ ਸਿਮ ਦੇ ਉੱਤੇ ਰੱਖਿਆ ਸੀ ਗਰਮ ਹੋਣ ਦੇ ਲਈ ਤੇ ਗਰਮ ਹੋ ਗਿਆ ਸੀ, ਇਸ ਕਰਕੇ ਇਹ 'ਚ ਤੇਲ ਵਗੈਰਾ ਆਪਾਂ ਕੁਛ ਨਹੀਂ ਪਾਇਆ ਹੈਗਾ, ਬਸ ਕੱਲਾ ਆਪਾਂ ਨੇ ਇਦਾਂ ਹੀ ਟਮਾਟਰ ਇਹਦੇ ਵਿੱਚ ਪਾ ਦਿੱਤੇ ਆ। ਤੇ ਇਹ ਜਿਹੜੀਆਂ ਆਪਾਂ ਨੇ ਲਾਲ ਮਿਰਚਾਂ ਦਰਦਰੀਆਂ ਜਿਹੀਆਂ ਪੀਸੀਆਂ, ਇਹ ਵੀ ਆਪਾਂ ਨਾਲ ਹੀ ਪਾ ਦੇਵਾਂਗੇ ਤੇ ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਜਿਹੜਾ ਇਹਨਾਂ ਵਿੱਚ ਪਾਣੀ ਜਿਹਾ ਹੈ ਉਹ ਸੁੱਕ ਜਾਵੇ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਟਮਾਟਰਾਂ ਨੂੰ 7-8 ਮਿੰਟ ਪਕਾ ਲਿਆ ਏ। ਟਮਾਟਰਾਂ 'ਚੋਂ ਜਿਹੜੀ ਕਚਿਆਣ ਜੀ ਉਹ ਖਤਮ ਹੋਣੀ ਚਾਹੀਦੀ ਹੈ, ਕੱਚਾਪਣ ਜਿਹਾ ਨਹੀਂ ਇਹਨਾਂ ਵਿੱਚ ਰਹਿਣਾ ਚਾਹੀਦਾ। ਨਾਲੇ ਦੇਖੋ ਇਹਦਾ ਜਿਹੜਾ ਪਾਣੀ ਆ ਉਹ ਸੁੱਕ ਗਿਆ ਹੈ, ਐਕਸਟਰਾ ਪਾਣੀ ਸੀਗਾ ਜਿਹੜਾ ਟਮਾਟਰਾਂ ਦੇ ਵਿੱਚ, ਤੇ ਨਾਲੇ ਇਹਨਾਂ ਵਿੱਚੋਂ ਜਿਹੜਾ ਕੱਚਾਪਣ ਜਿਹਾ ਸੀ ਉਹ ਖਤਮ ਹੋ ਗਿਆ ਏ। ਹੁਣ ਇਹ ਟਮਾਟਰਾਂ ਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਵਾਂਗੇ। ਇੱਧਰ ਨਾ ਆਪਾਂ ਟਮਾਟਰ ਨੇ ਜਿਹੜੇ ਇਹ ਕੱਢ ਲਏ ਨੇ ਇੱਕ ਡੋਂਗੇ ਦੇ ਵਿੱਚ ਤੇ ਸੇਮ ਪੈਨ ਆਪਾਂ ਗੈਸ ਦੇ ਉੱਤੇ ਰੱਖ ਲਿਆ ਏ। ਇਹਦੇ ਵਿੱਚ ਪਾਵਾਂਗੇ ਜੀ ਆਪਾਂ 2 ਵੱਡੇ ਚਮਚ ਸਰੋਂ ਦਾ ਤੇਲ। ਇਹ ਵਾਲਾ ਜਿਹੜਾ ਛੋਟੀ ਕੜਛੀ ਆ, ਇਹ ਵਾਲੇ ਆਪਾਂ 2 ਵੱਡੇ ਚਮਚ ਮਤਲਬ ਕਿ ਪਾ ਲਏ ਆ ਤੇਲ ਦੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਧੂਏਂ ਧਾਰ ਗਰਮ ਹੋਣ ਦੇਵਾਂਗੇ। ਇੱਥੇ ਦੇਖੋ ਜੀ, ਤੇਲ ਹੋ ਚੁੱਕਿਆ ਚੰਗੀ ਤਰ੍ਹਾਂ ਦੇ ਨਾਲ ਧੂਏਂ ਧਾਰ ਗਰਮ ਤੇ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਗੈਸ ਬੰਦ ਕਰਕੇ ਆਪਾਂ 1 ਮਿੰਟ ਦਾ ਜਿਹੜਾ ਆ ਵੇਟ ਕਰਾਂਗੇ। ਇੱਥੇ ਗੈਸ ਬੰਦ ਕੀਤੇ ਹੋਏ 1 ਮਿੰਟ ਹੋ ਗਿਆ ਏ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਰਾਈ। ਰਾਈ ਜਦੋਂ ਆਪਾਂ ਪਾਉਂਦੇ ਆ ਨਾ, ਇਹ ਉੱਪਰ ਤੱਕ ਆ ਜਾਂਦੀ ਆ, ਮਤਲਬ ਕਿ ਉਛਲ ਜਾਂਦੀ ਆ, ਇਸ ਕਰਕੇ ਇਦਾਂ ਆਪਾਂ ਢੱਕਣ ਰੱਖ ਦਿੱਤਾ ਹੈ। ਇਸੇ ਕਰਕੇ ਹੀ ਆਪਾਂ ਨੇ ਗੈਸ ਬੰਦ ਕਰਿਆ ਹੈ ਜੀ। ਤੇ ਇਦਾਂ ਆਪਾਂ ਇਹਨੂੰ ਥੋੜਾ ਹਿਲਾ ਦੇਵਾਂਗੇ। ਤੇ ਇੱਧਰ ਦੇਖੋ ਜੀ, ਰਾਈ ਜਿਹੜੀ ਹੈ ਚੰਗੀ ਤਰ੍ਹਾਂ ਦੇ ਨਾਲ ਤਿੜਕ ਚੁੱਕੀ ਆ। ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ 1 ਚਮਚ ਭਰ ਕੇ ਲਸਣ। ਇਹ ਕੁੱਟਿਆ ਹੋਇਆ ਲਸਣ ਹੈ ਜੀ, ਤੇ ਤੁਸੀਂ ਬਰੀਕ ਕੱਟ ਕੇ ਪਾ ਸਕਦੇ ਹੋ। ਜੇ ਤੁਸੀਂ ਲਸਣ ਨਹੀਂ ਖਾਂਦੇ, ਤੁਸੀਂ ਅਦਰਕ ਵੀ ਲੈ ਸਕਦੇ ਹੋ। ਜੇ ਤੁਸੀਂ ਮਤਲਬ ਕਿ ਅਦਰਕ ਜਾਂ ਲਸਣ ਦੋਨੋਂ ਚੀਜ਼ਾਂ ਪਾਣੀਆਂ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਦੇਖੋ, ਇੱਥੇ ਗੈਸ ਜਿਹੜਾ ਆਪਾਂ ਬੰਦ ਹੀ ਕੀਤਾ ਹੋਇਆ ਹੈ ਹਜੇ। ਹਜੇ ਬੰਦ ਗੈਸ ਦੇ ਵਿੱਚ ਹੀ ਆਪਾਂ ਲਸਣ ਜਿਹੜਾ ਇਹਦੇ ਵਿੱਚ ਥੋੜਾ ਜਿਹਾ ਭੁੰਨਾਂਗੇ। ਇਹਦਾ ਨਾ ਜਿਹੜਾ ਫਲੇਵਰ ਆ ਚਟਣੀ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਲਸਣ ਦਾ। ਇਸ ਚਟਣੀ ਦੀ ਖਾਸ ਗੱਲ ਇਹੀ ਆ, ਇੱਕ ਤਾਂ ਇਹ ਮਹੀਨੇ ਭਰ ਤੱਕ ਜਿਹੜੀ ਆਪਾਂ ਸਟੋਰ ਕਰਕੇ ਰੱਖ ਸਕਦੇ, ਇੱਕ ਇਹਦੇ ਵਿੱਚ ਜਿਹੜੇ ਮਸਾਲੇ ਨੇ ਬਹੁਤ ਘੱਟ ਵਰਤੋਂ ਚ ਆਉਂਦੇ ਨੇ। ਦੇਖੋ, ਇਹਦੇ ਵਿੱਚ ਸਿਰਫ ਆਪਾਂ ਰਾਈ ਔਰ ਲਸਣ ਪਾਇਆ ਹੈ। ਲਸਣ ਜਿਹੜਾ ਇਹ ਹਲਕਾ ਹਲਕਾ ਜਿਹਾ ਭੁੱਜ ਗਿਆ, ਇਹਨੂੰ ਆਪਾਂ ਜ਼ਿਆਦਾ ਨਹੀਂ ਸਾੜਨਾ ਹੈਗਾ। ਤੇ ਹੁਣ ਆਪਾਂ ਗੈਸ ਜਿਹੜਾ ਹੈ ਔਨ ਕਰ ਲਵਾਂਗੇ। ਇੱਥੇ ਦੇਖੋ ਜੀ, ਗੈਸ ਕਰ ਲਿਆ ਆ ਔਨ ਤੇ ਜਿਹੜਾ ਫਲੇਮ ਆਪਾਂ ਨੇ ਮੀਡੀਅਮ ਤੇ ਰੱਖ ਲਿਆ ਹੈ। ਮੀਡੀਅਮ ਤੇ ਰੱਖ ਕੇ ਆਪਾਂ ਜਿਹੜਾ ਟਮਾਟਰਾਂ ਦਾ ਪੇਸਟ ਜਿਹਾ ਇਹਦੇ ਵਿੱਚ ਪਾ ਦੇਵਾਂਗੇ ਤੇ ਆਪਾਂ ਹੁਣ 4-5 ਮਿੰਟ ਚਟਣੀ ਨੂੰ ਪਕਾਉਣਾ ਹੈ।
ਇਹਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਕਰ ਦੇਵਾਂਗੇ ਜੀ ਮਿਕਸ। ਇੱਥੇ ਆਪਾਂ ਨੇ ਚਟਣੀ ਨੂੰ ਚੰਗੀ ਤਰ੍ਹਾਂ ਦੇ ਨਾਲ ਕਰ ਲਿਆ ਹੈ ਜੀ ਮਿਕਸ ਤੇ ਇਹਨੂੰ ਹੁਣ ਆਪਾਂ ਮੀਡੀਅਮ ਜਿਹੇ ਸੇਕ ਦੇ ਉੱਤੇ 5 ਮਿੰਟ ਪਕਾਵਾਂਗੇ। ਇੱਥੇ 5 ਮਿੰਟ ਹੋ ਗਏ ਆ ਚਟਣੀ ਨੂੰ ਪੱਕਦੇ ਹੋਏ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਛੋਟੀ ਚਮਚ ਨਮਕ, ਥੋੜਾ ਜਿਹਾ ਨਮਕ ਆਪਾਂ ਹੋਰ ਪਾ ਲਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇੱਥੇ ਦੇਖੋ ਜੀ, ਨਮਕ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਿਆ ਏ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਵੱਡਾ ਚਮਚ ਸਿਰਕੇ ਦਾ। ਸਿਰਕਾ ਪਾਉਣ ਦੇ ਨਾਲ ਇੱਕ ਤਾਂ ਚਟਣੀ ਜਲਦੀ ਖਰਾਬ ਨਹੀਂ ਹੋਵੇਗੀ ਤੇ ਇਹਦੇ ਵਿੱਚ ਜਿਹੜਾ ਫਲੇਵਰ ਹੈ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ, ਖੱਟਾ ਖੱਟਾ ਜਿਹਾ, ਤੇ ਬਹੁਤ ਵਧੀਆ ਚਟਣੀ ਜਿਹੜੀ ਆਪਣੀ ਬਣ ਕੇ ਤਿਆਰ ਹੋਊਗੀ। ਸਿਰਕਾ ਪਾਉਣ ਤੋਂ ਬਾਅਦ ਸਿਰਫ ਆਪਾਂ ਨੇ 1 ਮਿੰਟ ਮੀਡੀਅਮ ਸੇਕ ਦੇ ਉੱਤੇ ਪਕਾਉਣਾ ਹੈ, ਜ਼ਿਆਦਾ ਨਹੀਂ। ਜੇ ਆਪਾਂ ਨੇ ਜ਼ਿਆਦਾ ਦੇਰ ਇਹਨੂੰ ਪਕਾ ਲਿਆ ਤਾਂ ਚਟਣੀ ਜਿਹੜੀ ਹੈ ਕੜਵੀ ਬਣ ਜੂਗੀ, ਇਹਦੇ ਵਿੱਚ ਕੜਵਾਹਟ ਜਿਹੀ ਹੈ ਜਿਹੜੀ ਪੈਦਾ ਹੋ ਜੂਗੀ। ਸੋ ਇਸ ਕਰਕੇ ਬਸ 1 ਮਿੰਟ ਆਪਾਂ ਪਕਾਵਾਂਗੇ। ਲੋ ਜੀ, 1 ਮਿੰਟ ਹੋ ਗਿਆ ਏ। ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਚਟਣੀ ਆਪਾਂ ਠੰਡੀ ਕਰ ਲਵਾਂਗੇ। ਇਹਨੂੰ ਢੱਕਣਾ ਨਹੀਂ ਹੈਗਾ, ਬਸ ਇਦਾਂ ਖੁੱਲ੍ਹਾ ਹੀ ਰੱਖ ਕੇ ਠੰਡੀ ਕਰਨੀ ਆ। ਜੇ ਆਪਾਂ ਨੇ ਇਹਨੂੰ ਢੱਕਤਾ ਤਾਂ ਜਿਹੜੇ ਢੱਕਣ ਦੇ ਇੱਥੇ ਮਤਲਬ ਕਿ ਇੱਦਾਂ ਢੱਕੂਗੇ, ਭਾਫ ਨਾਲ ਜਿਹੜਾ ਪਾਣੀ ਜਿਹਾ ਹੋ ਜਾਂਦਾ ਏ ਉਹ ਇਹਦੇ ਵਿੱਚ ਚੱਲ ਜੂਗਾ, ਫਿਰ ਚਟਣੀ ਜਿਹੜੀ ਹੈ ਖਰਾਬ ਹੋਣ ਦਾ ਡਰ ਰਹਿੰਦਾ ਏ। ਸੋ ਇਸ ਕਰਕੇ ਇਹਨੂੰ ਢੱਕਣਾ ਨਹੀਂ, ਇਹਨੂੰ ਖੁੱਲ੍ਹਾ ਹੀ ਆਪਾਂ ਇੱਦਾਂ ਠੰਡੀ ਹੋਣ ਦੇਵਾਂਗੇ ਤੇ ਬਾਅਦ 'ਚ ਆਪਾਂ ਦਿਖਾਉਂਦੇ ਆ। ਇੱਥੇ ਦੇਖੋ ਜੀ, ਚਟਣੀ ਆਪਣੀ ਚੰਗੀ ਤਰ੍ਹਾਂ ਦੇ ਨਾਲ ਠੰਡੀ ਹੋ ਚੁੱਕੀ ਆ ਤੇ ਇਹਦੇ ਵਿੱਚੋਂ ਅਸੀਂ ਥੋੜੀ ਜਿਹੀ ਕੱਢ ਲਈ ਸੀ, ਰੋਟੀ ਅਸੀਂ ਖਾ ਲਈ, ਟੇਸਟ ਅਸੀਂ ਕਰ ਲਈ। ਬਹੁਤ ਹੀ ਜ਼ਿਆਦਾ ਲਾਜਵਾਬ ਚਟਣੀ ਜਿਹੜੀ ਹੈ ਬਣ ਕੇ ਤਿਆਰ ਹੋਈ ਹੈ। ਯਕੀਨ ਮੰਨਿਓ, ਇੰਨੀ ਜ਼ਿਆਦਾ ਚਟਣੀ ਸਵਾਦ ਬਣੀ ਹੈ, ਤੁਸੀਂ ਬਿਨਾਂ ਭੁੱਖ ਤੋਂ ਵੀ ਜਿਹੜੀ ਰੋਟੀ ਇਹਦੇ ਨਾਲ ਖਾ ਲਓਗੇ। ਤੇ ਤੁਸੀਂ ਇਹਨੂੰ ਚਟਣੀ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਆਪਾਂ ਚਟਣੀ ਜਿਹੜੀ ਇੱਕ ਬਾਉਲ ਦੇ ਵਿੱਚ ਕੱਢ ਲਈ ਹੈ ਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਫਰਿੱਜ ਵਿੱਚ। ਇਹਨੂੰ ਜੇ ਤੁਸੀਂ ਮਹੀਨੇ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ, ਵੈਸੇ ਦੇਖੋ ਜੀ ਇਹ ਇੰਨੀ ਦੇਰ ਮਤਲਬ ਮਹੀਨੇ ਤੱਕ ਤਾਂ ਇਹਨੂੰ ਕੱਢਣਾ ਨਹੀਂ ਹੈਗਾ, ਛੇਤੀ ਇਹ ਖਾ ਕੇ ਮੁਕਾ ਦੇਣੀ ਹੈ। ਪਰ ਅਗਰ ਤੁਸੀਂ ਫਿਰ ਵੀ ਮਹੀਨੇ ਤੱਕ ਇਹਨੂੰ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਹੋ। ਤੇ ਬਹੁਤ ਹੀ ਲਾਜਵਾਬ ਚਟਣੀ ਬਣ ਕੇ ਤਿਆਰ ਹੈ ਜੀ। ਤੁਸੀਂ ਇਹਨੂੰ ਰੋਟੀ, ਪਰਾਂਠੇ, ਜਿਹਦੇ ਨਾਲ ਤੁਹਾਡਾ ਦਿਲ ਕਰਦਾ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਣਾ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।